ਮੈਂ ਹਰਮਨਦੀਪ, ਪਿੰਡ ਕੋਟ ਭਾਈ। ਮੇਰਾ ਬੱਚਾ ਗਲੀ 'ਚ ਖੇਡ ਰਿਹਾ ਸੀ, ਕੋਈ ਮੋਟਰਸਾਈਕਲ 'ਤੇ ਫੇਟ ਮਾਰ ਕੇ ਜਾ ਵੜਿਆ। ਚੱਕਿਆ ਵੀ ਨਹੀਂ ਉਸਨੇ, ਗਲੀ 'ਚ ਕਿਸੇ ਨੇ ਲਿਆਂਦਾ। ਬਹੁਤ ਗੰਭੀਰ ਹਾਲਤ ਆ ਉਹਦੀ। ਬੱਚੇ ਦਾ ਆਪਰੇਸ਼ਨ ਹੋਣਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਅਸੀਂ ਇਲਾਜ ਕਰਵਾ ਸਕੀਏ। ਬੱਚੇ ਦੀ ਮਦਦ ਕਰੋ ਵੱਧ ਤੋਂ ਵੱਧ। ਮੇਰਾ ਦਿਹਾੜੀ ਕਰਦਾ, 400 ਦਿਹਾੜੀ ਦਾ। ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਅਸੀਂ ਬੱਚੇ ਦਾ ਇਲਾਜ ਕਰਾ ਸਕੀਏ। ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੋਟਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸਾਡੇ ਪਿੰਡ ਕੋਟਭਾਈ ਦਾ ਇੱਕ 5 ਸਾਲ ਦਾ ਬੱਚਾ ਕੋਈ ਵੀਰ ਮੋਟਰਸਾਈਕਲ ਤੇ ਉਸ ਦਾ ਐਕਸੀਡੈਂਟ ਕਰ ਗਿਆ ਤੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਸੱਟ ਹੈ ਬੱਚੇ ਦੇ। ਉਸ ਨੂੰ ਮਿਲ ਕੇ ਫਰੀਦਕੋਟ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਦਾਖਲ ਕੀਤਾ ਗਿਆ। ਖਰਚਾ ਕਾਫੀ ਹੋਣਾ ਹੈ ਤੇ ਵੀਰਾਂ ਨੂੰ ਮੇਰੀ ਬੇਨਤੀ ਹੈ, ਜਿੱਥੇ ਤੱਕ ਵੀਡੀਓ ਜਾਂਦੀ ਹੈ, ਵੀ ਵੱਧ ਤੋਂ ਵੱਧ ਇਸ ਬੱਚੇ ਦੀ ਸਹਿਯੋਗ ਦੀ ਲੋੜ ਹੈਗੀ। ਇਸ ਬੱਚੇ ਨੂੰ ਵੱਧ ਤੋਂ ਮਦਦ ਕੀਤੀ ਜਾਵੇ। NANAK TERA TERA ਸੁਸਾਇਟੀ ਪਿੰਡ ਕੋਟਭਾਈ ਤੇ ਕੁਛ ਦਾਨੀ ਸੱਜਣਾ ਨੇ, ਵੀਰਾਂ ਨੇ ਸਹਿਯੋਗ ਦਿੱਤਾ ਹੈ, ਮਾਇਆ ਦਿੱਤੀ ਹੈ। ਇਸ ਬੱਚੇ ਦੀ ਮਦਦ ਕਰਨ ਵਾਸਤੇ ਮੈਂ ਫਰੀਦਕੋਟ ਪਿੰਡ ਕੋਟ ਵਿੱਚ ਪਹੁੰਚਿਆ ਹਾਂ ਤੇ ਇਹ ਜਿਹੜੀ ਸੇਵਾ ਹੈ, ਇਹ ਮੈਂ ਸੇਵਾ ਇਹ ਭੈਣ ਨੂੰ ਦੇਣ ਜਾ ਰਿਹਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।